ਤਾਂ ਦੇਸ਼ ਦੇ ਵਿੱਚ ਜਬਰ ਜਨਾਹ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਕਈ ਵਾਰ ਇਹ ਹੁੰਦਾ ਹੈ ਕਿ ਕਈ ਮਾਮਲੇ ਤਾਂ ਮੀਡੀਆ ਦੇ ਵਿੱਚ ਆ ਜਾਂਦੇ ਨੇ, ਪਰ ਕਈ ਵਾਰ ਮਾਂ-ਬਾਪ ਇੱਜ਼ਤ ਦੇ ਚਲਦਿਆਂ ਕਿ ਸਾਡੀ ਇੱਜ਼ਤ ਨਾ ਖਰਾਬ ਹੋ ਜਾਵੇ, ਤਾਂ ਉਹ ਮੀਡੀਆ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਆਉਣ ਹੀ ਨਹੀਂ ਦਿੰਦੇ। ਅਜਿਹਾ ਇੱਕ ਮਾਮਲਾ ਰਿਵਾੜੀ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ 8ਵੀਂ ਕਲਾਸ 'ਚ ਪੜ੍ਹਦੀ ਬੱਚੀ ਦੇ ਨਾਲ, ਵਿਦਿਆਰਥਣ ਦੇ ਨਾਲ ਜਬਰ ਜਨਾਹ ਕੀਤਾ ਗਿਆ ਹੈ। ਗੁਆਂਢ ਦੇ ਵਿੱਚ ਰਹਿੰਦੇ ਇੱਕ 20 ਸਾਲ ਦੇ ਮੁੰਡੇ ਦੇ ਵੱਲੋਂ ਉਸ ਦੇ ਨਾਲ ਅਜਿਹਾ ਜਿਹੜਾ ਘਿਨਾਉਣਾ ਕੰਮ ਕੀਤਾ ਗਿਆ, ਜਿਸ ਤੋਂ ਬਾਅਦ ਉਹ ਪੁਲਿਸ ਤੋਂ ਬਚਦਾ ਹੋਇਆ ਫਰਾਰ ਹੋ ਜਾਂਦਾ। ਦਰਅਸਲ ਜਦੋਂ ਸਿਹਤ ਖਰਾਬ ਹੋ ਜਾਂਦੀ ਹੈ ਬੱਚੀ ਦੀ, ਉਸ ਤੋਂ ਬਾਅਦ ਵੋਮਟਿੰਗ ਕਰਨ ਲੱਗਦੇ, ਉਲਟੀਆਂ ਕਰਨ ਲੱਗਦੇ, ਉਸ ਤੋਂ ਬਾਅਦ ਉਸ ਦੀ ਮਾਂ ਉਸ ਨੂੰ ਪੁੱਛਦੀ ਹੈ ਕਿ ਆਖਿਰ ਕੀ ਹੋਇਆ। ਡਰੀ ਰਹਿੰਦੀ ਹੈ, ਨਹੀਂ ਦੱਸਦੀ ਆਪਣੀ ਮਾਂ ਨੂੰ। ਉਸ ਤੋਂ ਬਾਅਦ ਉਸ ਦਾ ਜੋ ਮਾਂ ਦੇ ਵੱਲੋਂ ਇੱਕ ਟੈਸਟ ਲਿਆ ਕੀਤਾ ਜਾਂਦਾ, ਜਿਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਕਿ ਮੇਰੀ ਧੀ ਜਿਹੜੀ ਹੈ ਗਰਭਵਤੀ ਹੋ ਗਈ। ਉਸ ਤੋਂ ਬਾਅਦ ਉਹ ਪੁਲਿਸ ਕੋਲ ਜਾਂਦੀ ਹੈ। ਉਸ ਤੋਂ ਬਾਅਦ ਬੱਚੀ ਦੇ ਕੋਲੋਂ ਜਿਹੜਾ ਹੈਗਾ ਪੁੱਛਿਆ ਜਾਂਦਾ ਪਿਆਰ ਦੇ ਨਾਲ, ਫਿਰ ਉਹ ਦੱਸਦੀ ਹੈ ਕਿ ਗੁਆਂਢ ਦੇ ਵਿੱਚ ਰਹਿੰਦਾ ਸ਼ੰਕਰ ਨਾਂ ਦਾ ਮੁੰਡਾ ਜਿਹੜਾ ਮੈਨੂੰ ਉਹ ਲੈ ਜਾਂਦਾ ਸੀਗਾ, ਕੋਈ ਨਾ ਕੋਈ ਬਹਾਨਾ ਬਣਾ ਕੇ ਉਸ ਦੇ ਵੱਲੋਂ ਮੇਰੇ ਨਾਲ ਅਜਿਹਾ ਘਿਨਾਉਣਾ ਕੰਮ ਕੀਤਾ ਗਿਆ। ਉਸ ਤੋਂ ਬਾਅਦ ਹੁਣ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਉੱਪਰ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ, ਪੁੱਛ ਪੜਤਾਲ ਕਰ ਰਹੀ ਹੈ, ਬੱਚੀ ਕੋਲ ਪੁੱਛਿਆ ਜਾ ਰਿਹਾ, ਤਾਂ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਦੀ ਇਸ ਪੂਰੇ ਮਾਮਲੇ ਤੇ ਸ਼ੁਰੂ ਹੋ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਦੋਵੇਂ ਹੀ ਪ੍ਰਵਾਸੀ ਨੇ। ਤਾਂ ਜਿਹੜੀ ਮਾਂ ਹੈ ਉਸ ਕੁੜੀ ਦੀ, ਉਹ ਬਿਹਾਰ ਦੀ, ਯੂਪੀ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ ਤੇ ਉਹ ਕੰਮ ਦੀ ਤਲਾਸ਼ ਦੇ ਵਿੱਚ ਰਿਵਾੜੀ ਆਈ ਸੀ ਆਪਣੀ ਬੇਟੀ ਨੂੰ ਨਾਲ ਲੈ ਕੇ। ਇੱਥੇ ਉਹ ਕੰਮ ਕਰਦੀ ਸੀ ਤੇ ਜਿਹੜਾ ਮੁੰਡਾ ਸ਼ੰਕਰ, ਜਿਹੜਾ ਮੁਲਜ਼ਮ ਹੈ, ਉਹ ਵੀ ਬਿਹਾਰ ਦਾ ਰਹਿਣ ਵਾਲਾ ਹੈ। ਤਾਂ ਉਸ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਫਰਾਰ ਹੋ ਜਾਂਦਾ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ।
तो थाना मॉडल टाउन के क्षेत्र में रहने वाली एक महिला ने शिकायत की थी कि उसकी 14 साल की बच्ची है जो उसको उल्टियाँ हो रही थी। उसने फिर उसका प्रेगनेंसी टेस्ट घर पे ही किया तो उसको पता चला कि बच्ची प्रेग्नेंट है। जब उसने पूछताछ की तो बच्ची ने बताया कि कोई पटना का एक पड़ोस में ही रहने वाला युवक था, उसने उसके साथ पिछले 2-3 महीने से लगातार उसकी मर्जी के खिलाफ संबंध बनाए हैं, जिस पर प्रथम सूचना रिपोर्ट दर्ज की गई है और तफ्तीश अभी जारी है।
ਤਾਂ ਦੇਸ਼ ਦੇ ਵਿੱਚ ਜਬਰ ਜਨਾਹ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਕਈ ਵਾਰ ਇਹ ਹੁੰਦਾ ਹੈ ਕਿ ਕਈ ਮਾਮਲੇ ਤਾਂ ਮੀਡੀਆ ਦੇ ਵਿੱਚ ਆ ਜਾਂਦੇ ਨੇ, ਪਰ ਕਈ ਵਾਰ ਮਾਂ-ਬਾਪ ਇੱਜ਼ਤ ਦੇ ਚਲਦਿਆਂ ਕਿ ਸਾਡੀ ਇੱਜ਼ਤ ਨਾ ਖਰਾਬ ਹੋ ਜਾਵੇ, ਤਾਂ ਉਹ ਮੀਡੀਆ ਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਆਉਣ ਹੀ ਨਹੀਂ ਦਿੰਦੇ। ਅਜਿਹਾ ਇੱਕ ਮਾਮਲਾ ਰਿਵਾੜੀ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ 8ਵੀਂ ਕਲਾਸ 'ਚ ਪੜ੍ਹਦੀ ਬੱਚੀ ਦੇ ਨਾਲ, ਵਿਦਿਆਰਥਣ ਦੇ ਨਾਲ ਜਬਰ ਜਨਾਹ ਕੀਤਾ ਗਿਆ ਹੈ। ਗੁਆਂਢ ਦੇ ਵਿੱਚ ਰਹਿੰਦੇ ਇੱਕ 20 ਸਾਲ ਦੇ ਮੁੰਡੇ ਦੇ ਵੱਲੋਂ ਉਸ ਦੇ ਨਾਲ ਅਜਿਹਾ ਜਿਹੜਾ ਘਿਨਾਉਣਾ ਕੰਮ ਕੀਤਾ ਗਿਆ, ਜਿਸ ਤੋਂ ਬਾਅਦ ਉਹ ਪੁਲਿਸ ਤੋਂ ਬਚਦਾ ਹੋਇਆ ਫਰਾਰ ਹੋ ਜਾਂਦਾ ਹੈ। ਦਰਅਸਲ ਜਦੋਂ ਸਿਹਤ ਖਰਾਬ ਹੋ ਜਾਂਦੀ ਹੈ ਬੱਚੀ ਦੀ, ਉਸ ਤੋਂ ਬਾਅਦ ਵੋਮਟਿੰਗ ਕਰਨ ਲੱਗਦੇ, ਉਲਟੀਆਂ ਕਰਨ ਲੱਗਦੇ, ਉਸ ਤੋਂ ਬਾਅਦ ਉਸ ਦੀ ਮਾਂ ਉਸ ਨੂੰ ਪੁੱਛਦੀ ਹੈ ਕਿ ਆਖਿਰ ਕੀ ਹੋਇਆ। ਡਰੀ ਰਹਿੰਦੀ ਹੈ, ਨਹੀਂ ਦੱਸਦੀ ਆਪਣੀ ਮਾਂ ਨੂੰ। ਉਸ ਤੋਂ ਬਾਅਦ ਉਸ ਦਾ ਜੋ ਮਾਂ ਦੇ ਵੱਲੋਂ ਇੱਕ ਟੈਸਟ ਲਿਆ ਕੀਤਾ ਜਾਂਦਾ, ਜਿਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਕਿ ਮੇਰੀ ਧੀ ਜਿਹੜੀ ਹੈ ਗਰਭਵਤੀ ਹੋ ਗਈ। ਉਸ ਤੋਂ ਬਾਅਦ ਉਹ ਪੁਲਿਸ ਕੋਲ ਜਾਂਦੀ ਹੈ। ਉਸ ਤੋਂ ਬਾਅਦ ਬੱਚੀ ਦੇ ਕੋਲੋਂ ਜਿਹੜਾ ਹੈਗਾ ਪੁੱਛਿਆ ਜਾਂਦਾ ਪਿਆਰ ਦੇ ਨਾਲ, ਫਿਰ ਉਹ ਦੱਸਦੀ ਹੈ ਕਿ ਗੁਆਂਢ ਦੇ ਵਿੱਚ ਰਹਿੰਦਾ ਸ਼ੰਕਰ ਨਾਂ ਦਾ ਮੁੰਡਾ ਜਿਹੜਾ ਮੈਨੂੰ ਉਹ ਲੈ ਜਾਂਦਾ ਸੀਗਾ, ਕੋਈ ਨਾ ਕੋਈ ਬਹਾਨਾ ਬਣਾ ਕੇ ਉਸ ਦੇ ਵੱਲੋਂ ਮੇਰੇ ਨਾਲ ਅਜਿਹਾ ਘਿਨਾਉਣਾ ਕੰਮ ਕੀਤਾ ਗਿਆ। ਉਸ ਤੋਂ ਬਾਅਦ ਹੁਣ ਪੁਲਿਸ ਨੇ ਇਸ ਪੂਰੇ ਮਾਮਲੇ ਦੇ ਉੱਪਰ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ, ਪੁੱਛ ਪੜਤਾਲ ਕਰ ਰਹੀ ਹੈ, ਬੱਚੀ ਕੋਲ ਪੁੱਛਿਆ ਜਾ ਰਿਹਾ, ਤਾਂ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਦੀ ਇਸ ਪੂਰੇ ਮਾਮਲੇ ਤੇ ਸ਼ੁਰੂ ਹੋ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਦੋਵੇਂ ਹੀ ਪ੍ਰਵਾਸੀ ਨੇ। ਤਾਂ ਜਿਹੜੀ ਮਾਂ ਹੈ ਉਸ ਕੁੜੀ ਦੀ, ਉਹ ਬਿਹਾਰ ਦੀ, ਯੂਪੀ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ ਤੇ ਉਹ ਕੰਮ ਦੀ ਤਲਾਸ਼ ਦੇ ਵਿੱਚ ਰਿਵਾੜੀ ਆਈ ਸੀ ਆਪਣੀ ਬੇਟੀ ਨੂੰ ਨਾਲ ਲੈ ਕੇ। ਇੱਥੇ ਉਹ ਕੰਮ ਕਰਦੀ ਸੀ ਤੇ ਜਿਹੜਾ ਮੁੰਡਾ ਸ਼ੰਕਰ, ਜਿਹੜਾ ਮੁਲਜ਼ਮ ਹੈ, ਉਹ ਵੀ ਬਿਹਾਰ ਦਾ ਰਹਿਣ ਵਾਲਾ ਹੈ। ਤਾਂ ਉਸ ਦੇ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਫਰਾਰ ਹੋ ਜਾਂਦਾ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ।
तो थाना मॉडल टाउन के क्षेत्र में रहने वाली एक महिला ने शिकायत की थी कि उसकी 14 साल की बच्ची है जो उसको उल्टियाँ हो रही थी। उसने फिर उसका प्रेगनेंसी टेस्ट घर पे ही किया तो उसको पता चला कि बच्ची प्रेग्नेंट है। जब उसने पूछताछ की तो बच्ची ने बताया कि कोई पटना का एक पड़ोस में ही रहने वाला युवक था, उसने उसके साथ पिछले 2-3 महीने से लगातार उसकी मर्जी के खिलाफ संबंध बनाए हैं, जिस पर प्रथम सूचना रिपोर्ट दर्ज की गई है और तफ्तीश अभी जारी है।